ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਆਪਣੇ ਦੋਸਤ ਗੁਰੀ ਕੋਲ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ ਆਪਾਂ ਜੀਰੀ ਵੱਢਣੀ ਹੈ ਤੇ ਪੰਨੂ ਹੁਣੀਆਂ ਨੇ ਜੀਰੀ ਵੱਢਣੀ ਹੈ। ਤੇ ਪੰਨੂ ਮੇਰੇ ਨਾਲ ਸ਼ੁਰੂ ਤੋਂ ਹੀ ਪੜ੍ਹਿਆ ਹੋਇਆ ਸਕੂਲ 'ਚ, ਸਕੂਲ ਦਾ ਦੋਸਤ ਹੈ। ਤੇ ਜੀਰੀ ਸਾਰੀ ਅੱਜ ਵਲੌਗ ਦੇ ਵਿੱਚ ਦਿਖਾਵਾਂਗੇ, ਵੱਢਾਂਗੇ। ਅੱਜ ਦੀ ਵੀਡੀਓ ਐਂਡ ਤੱਕ ਬਣੇ ਰਹੋ। ਲਓ ਜੀ, ਮਸ਼ੀਨ ਪਹੁੰਚ ਗਈ ਤੇ ਇੱਧਰ ਹੁਣ ਲਾਉਣਗੇ ਤੇ ਆਹ ਵੱਢਣੀ ਹੈ, ਆਹ ਵਾਲੀ ਜਿਹੜੀ ਇਹ ਪੱਕ ਗਈ ਤੇ ਆਹ ਖੇਤ 'ਚ ਮਸ਼ੀਨ ਜਿਹੜੀ ਲਾਉਣੀ ਹੈ, ਤਿਆਰੀ ਜਿਹੜੀ ਬਸ ਕਰ ਰਹੇ ਨੇਗੇ, ਕਟਰ ਜਿਹੜਾ ਸੈੱਟ ਕਰ ਰਹੇ ਨੇ। ਤੇ ਇੱਧਰ ਸਾਡੇ ਏਰੀਏ 'ਚ ਮੀਂਹ ਪੈ ਗਿਆ, ਬਾਕੀ ਹਵਾ ਜੀ ਕਾਫੀ ਚੱਲ ਪਈ, ਉਹਦੇ ਕਰਕੇ ਬਹੁਤ ਨੁਕਸਾਨ ਹੋ ਗਿਆ ਜੀਰੀਆਂ ਦਾ। ਤੇ ਤੁਸੀਂ ਕਮੈਂਟ ਵੀ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਏਰੀਏ 'ਚ ਝਾੜ ਕਿਵੇਂ ਆ, ਹਨਾ, ਸਾਰਾ ਦੱਸਿਓ। ਤੇ ਮੱਥਾ ਟੇਕ ਲਿਆ ਹੁਣ ਤੇ ਉਸ ਤੋਂ ਬਾਅਦ ਹੁਣ ਬਸ ਲਾਉਣਗੇ ਮਸ਼ੀਨ, ਤਿਆਰੀ ਹੈ। ਲਓ ਜੀ, ਲੱਗ ਗਈ ਮਸ਼ੀਨ ਤੇ ਕਰਤੀ ਵੱਢਣੀ ਸ਼ੁਰੂ ਜੀਰੀ। ਤਾਰ ਆ ਗਈ ਉੱਪਰ ਬਾਈ, ਤਾਂ ਬੈਕ ਮੋੜ ਰਿਹਾ, ਉੱਪਰ ਤਾਰ ਆ ਇੱਥੇ, ਆ ਦੇ ਤਾਰ ਕਰਕੇ ਫਿਰ ਡਿੱਕਾ ਪੈਂਦਾ। ਤੇ ਪੰਨੂ ਵੀ ਆ ਗਿਆ, ਚਾਹ ਦੇ ਕੇ ਆਇਆ ਪੰਨੂ। ਹਾਂਜੀ, ਦੇਖ ਕੇ ਦੇਖ ਕੇ ਆ ਦੋ ਕਿੱਲੇ ਵੱਢਣੇ ਨੇ ਪੰਨੂ ਅੱਜ। ਠੀਕ ਆ। ਪੰਨੂ ਲੈਣ ਚੱਲਿਆ ਦਾਤੀ ਤੇ ਉਧਰ ਸਾਹਮਣੇ ਟਰੈਕਟਰ ਟਰਾਲੀ ਵੀ ਤਿਆਰ ਖੜਾ ਤੇ ਟਰਾਲੀ ਐਨ ਤਿਆਰ ਖੜਾਈ ਹੋਈ ਹੈ। ਬਾਕੀ ਇੱਧਰ ਮਸ਼ੀਨ ਚੱਲ ਰਹੀ ਹੈ। ਤੇ ਜਿਹੜੇ ਬਾਹਰੋਂ ਦੇਖ ਰਹੇ ਨੇ ਉਹ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਕਿਹੜਾ ਮਿਸ ਕਰ ਰਿਹਾ ਹੈ ਨਜ਼ਾਰੇ ਨੂੰ, ਜਿਹੜੇ ਕੈਨੇਡਾ ਅਮਰੀਕਾ ਤੋਂ ਦੇਖ ਰਹੇ ਨੇ, ਕਿਹੜਾ ਕਿਹੜਾ ਇਹ ਚੀਜ਼ ਨੂੰ ਮਿਸ ਕਰਦਾ ਪੰਜਾਬ ਦੇ ਨਜ਼ਾਰੇ ਨੇ ਜਿਹੜੇ। ਤੇ ਉਧਰ ਨੇੜੇ ਚੱਲਦੇ ਹਾਂ ਆਪਾਂ ਮਸ਼ੀਨ ਦੇ, ਬਿਲਕੁਲ ਸੜਕ ਦੇ ਕੋਲੇ ਚਲੀ ਗਈ ਮਸ਼ੀਨ।
ਇਹ ਕਿਹੜਾ ਵੀ ਲਾਇਆ ਹੋਇਆ ਸੀ ਜੀ ਆਪਾਂ?
ਛੱਬੀ ਹੈ ਜੀ, ਇੱਕ ਸੌ ਛੱਬੀ।
ਛੱਬੀ ਹੈ ਜੀ।
ਹਾਂਜੀ
ਠੀਕ ਹੈ ਜੀ, ਠੀਕ ਹੈ। ਪਿਛਲੇ ਪਿਛਲੀ ਵਾਰ ਵੀ ਲਾਇਆ ਸੀ?
ਹਾਂਜੀ,
ਠੀਕ ਹੈ ਜੀ, ਠੀਕ ਹੈ। ਪਿਛਲੀ ਵਾਰ ਝਾੜ ਕਿੰਨਾ ਸੀ?
ਬੱਤੀ ਤੇਤੀ ਕੁਇੰਟਲ ਦਾ ਸੀ ਜੀ।
ਅੱਛਾ, ਐਤਕੀ ਕਿਵੇਂ ਲੱਗਦਾ ਫਿਰ?
ਐਤਕੀ ਕੁਝ ਵੱਧ ਲੱਗਦਾ ਜੀ, ਐਤਕੀ ਜਾਊ ਚੌਂਤੀ ਪੈਂਤੀ ਕੁਇੰਟਲ ਤੇ।
ਠੀਕ ਹੈ, ਵਧੀਆ। ਚਲੋ ਐਤਕੀ ਕਹਿੰਦੇ ਝਾੜ ਸਾਰੀਆਂ ਵਧੀਆ ਖੜੀਆਂ ਸੀ ਐਤਕੀ ਜੀਰੀਆਂ।
ਯਾਰ ਜੀਰੀ ਵਧੀਆ ਖੜੀਆਂ ਨੇ ਜੀ।
ਹਾਂ ਹਾਂ, ਕੁਛ ਆ ਜਿਹੜਾ ਲਾਸਟ 'ਚ ਮੀਂਹ ਜਿਹਾ ਪੈ ਗਿਆ ਨਾ, ਇਹਨੇ ਥੋੜਾ ਜਿਹਾ ਕਰਿਆ ਕੰਮ ਖਰਾਬ ਕਿਤੇ ਕਿਤੇ।
ਨਹੀਂ ਫਿਰ ਵੀ ਮੌਸਮ ਨੇ ਉਨੀ ਗਾਲਦੀ ਰੁਕ ਗਈ ਜੀ।
ਹਾਂ ਜੀ, ਤੇ ਚੱਲਦੇ ਹਾਂ ਆਪਾਂ ਮਸ਼ੀਨ ਦੇ ਨੇੜੇ ਤੇ ਨਾਲੇ ਪੰਨੂ ਨਾਲ ਕਰਦੇ ਹਾਂ ਗੱਲਾਂ ਬਾਤਾਂ ਜਾ ਕੇ। ਹਾਂਜੀ ਪੰਨੂ ਜੀ, ਪਿਛਲੀ ਵਾਰ ਵੀ ਛੱਬੀ ਲਾਈ ਸੀ ਨਾ ਆਪਾਂ, ਝਾੜ ਦਾ ਕਿਵੇਂ ਲੱਗਦਾ ਫਿਰ ਐਤਕੀ ਤੇ ਪਿਛਲੀ ਵਾਰ?
ਝਾੜ ਤਾਂ ਠੀਕ ਆ, ਆੜ੍ਹਤੀਆ ਕਹਿੰਦਾ ਵਿਕਣੀ ਨਹੀਂ ਪੰਜ ਤਰੀਕ ਤੱਕ ਤਾਂ ਭੁੱਲ ਜਾਓ।
ਅੱਛਾ, ਆਹੋ, ਇਹ ਤਾਂ ਸਾਰਿਆਂ ਦੀ ਨਹੀਂ ਵਿਕ ਰਹੀ। ਹਾਂ, ਇਹ ਦਿੱਕਤ ਆ ਰਹੀ ਹੈ ਨਾ ਥੋੜੀ ਜੀ। ਲੈ ਵੀ ਪੰਨੂ ਕਹਿੰਦਾ ਝਾੜ ਪਿਛਲੀ ਵਾਰ ਨਾਲੋਂ ਵੱਧ ਲੱਗਦਾ, ਐਤਕੀ ਸਾਰੀਆਂ ਵਧੀਆ ਖੜੀਆਂ ਨੇ ਜੀਰੀਆਂ।
ਤਾਂ ਆੜ੍ਹਤੀਆ ਕਹਿੰਦਾ ਜੇ ਮੰਡੀ 'ਚ ਲਹਾਈ ਤਾਂ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਲੱਗੂ ਮੈਨੂੰ।
ਅੱਛਾ, ਉਹ ਤਾਂ ਹੜਤਾਲ ਹੋਈ ਹੋਈ ਆ ਕੋਈ, ਉਹਦੇ ਕਰਕੇ ਚੱਕਰ ਆ।
ਇਹ ਜੇ ਇਹਨੂੰ ਰੱਖਦੇ ਆ, ਇਹ ਬੈਠੀ ਜਾਂਦੀ ਆ ਥੱਲੇ।
ਹਾਂ, ਇਹ ਵੀ ਗੱਲ ਆ, ਕਿਉਂ ਮੀਂਹ ਜੇ ਮੀਂਹ ਵੀ ਆ ਗਿਆ ਨਾ ਤਿੰਨ ਚਾਰ ਦਿਨ ਪਹਿਲਾਂ।
ਉਹ ਦੇ ਜੇ ਉਹ ਪਰਲਾ ਕਿੱਲਾ ਤਾਂ ਜਮਾ ਹੀ ਬੈਠ ਗਿਆ, ਜਦ ਉਧਰ ਨੂੰ ਜਾਵਾਂਗੇ ਫਿਰ ਪਤਾ ਲੱਗ।
ਬਾਸਪਤੀ ਵੀ ਲਾਈ ਹੋਈ ਆਪਾਂ।
ਬਾਸਮਤੀ ਵੀ ਲਾਈ ਵੀ ਉਹ ਪੈਂਦੀਆਂ ਨੇ ਪੱਤਰਕਾਰੀ। ਆਹ ਮੁੰਡਾ ਕਹਿੰਦਾ ਮੈਂ ਪੱਤਰਕਾਰ ਆਇਆ ਵਿਆ।
ਬਾਈ ਕੀ ਕਹਿੰਦਾ? ਸੱਤਰ ਕਾ ਬੁਲਾ ਬਾਈ ਨੂੰ ਮੜਾ ਜਾ ਕੇ ਬਾਈ ਆਈ ਮੜਾ ਜਾ, ਆਈ ਬਾਈ ਆਇਆ ਆ ਚੱਲੀਏ ਮੜਾ ਜਾ ਕੋਲੇ ਨੂੰ ਚੱਲ ਬਾਈ ਦੇ ਇਹ ਬਾਜ਼ਾਰ।
ਕੋਈ ਨਹੀਂ ਆ ਜਾਂਦਾ। ਉਹ ਸੰਗ ਦਾ ਮੁੰਡਾ, ਸੰਗ ਦਾ ਮੁੰਡਾ
ਤੇ ਇੱਧਰ ਮਸ਼ੀਨ ਬਾਈ ਚੱਲ ਰਹੀ ਆ, ਤੇ ਮੈਂ ਇੱਕ ਥੋੜਾ ਜਿਹਾ ਵਿਚਾਲੇ ਜੇ ਰੱਖ, ਮੇਰੀ ਵੀ ਆਈ ਜਾਵੇ ਜਿਹੜੀ ਆਵਾਜ਼ ਨਾਲ ਨਾਲ।
ਬਾਜ ਐਂਡ ਤੇ ਕੱਟ
ਹਾਂ ਬਾਈ, ਕੀ ਹਾਲ ਨੇ? ਠੀਕ ਹੈ ਜੀ, ਵਧੀਆ।
ਦੇ ਆਪਦੇ ਵਿਚਾਰ। ਉਹ ਬਾਈ ਦਾ ਸੰਗ ਗਿਆ ਜੀ,
ਸੰਗ ਗਿਆ ਬਾਈ, ਹੈ ਸੰਗ ਗਿਆ ਬਾਈ।
ਉਹ ਬਾਈ ਦੂਰੋਂ ਹੀ ਸੰਗੀ ਜਾਂਦਾ।
ਹਾਂ ਬਾਈ, ਜਿਹੜੇ ਇੱਥੋਂ ਅੱਜ ਮੈਂ ਪੰਨੂ ਕੇ ਪਹਿਲੀ ਵਾਰ ਵੀਡੀਓ ਬਣਾਉਣ ਆਇਆ, ਅੱਗੇ ਆਪਾਂ ਉਹਦੇ ਬਣਾਉਣੇ ਹੁੰਦੇ ਆ ਸੁੱਖ ਦੇ, ਦੂਜਾ ਦੋਸਤ ਆ ਜਿਹੜਾ ਸਾਡਾ। ਉਰੇ ਜਿਹੜੇ ਜਿੰਨੇ ਵੀ ਲੰਘਦੇ ਨੇ ਸੜਕ ਤੇ, ਉਹ ਐਂ ਦੇਖਦੇ ਲੰਘਦੇ ਨੇ ਵੀ ਇਹਨਾਂ ਨੇ ਸ਼ਨੀ ਸਟੂਡੀਓ ਵਾਲਾ ਭਾਈ ਬੁਲਾ ਲਿਆ ਏ।
ਇਹ ਫਿਲਮ ਬਣਾਉਣਗੇ।
ਹਾਂ ਵੀ ਸਟੂਡੀਓ ਵਾਲਾ ਭਾਈ ਬੁਲਾ ਲਿਆ। ਲੈ ਵੀ ਟਰੈਕਟਰ ਟਰਾਲੀ ਲੈ ਕੇ ਵੀ ਆ ਗਏ ਹਨਾ, ਲਾਣੇਦਾਰ ਆ ਗਿਆ ਟਰੈਕਟਰ ਟਰਾਲੀ ਲੈ ਕੇ।
ਨਰਮ
ਹੈ ਨਰਮਾ ਵੇ।
ਨਰਮ ਆ
ਬਾਕੀ ਜਿਵੇਂ ਬਾਹਰਲੇ ਬਹੁਤ ਜੁੜੇ ਹੋਏ ਨੇ ਆਪਣੇ ਚੈਨਲ ਨਾਲ, ਉਹਨਾਂ ਨੂੰ ਆਪਾਂ ਮੈਂ ਕਿਹਾ ਯਾਦਾਂ ਤਾਜ਼ਾ ਕਰਾ ਦਈਏ। ਹਰੇਕ ਸਾਲ ਪਾਉਣੀ ਹੁੰਦੇ ਆਪਾਂ ਵੀਡੀਓ ਤੇ ਜੀਰੀ ਵੱਢਣ ਦੀ, ਉਹਨਾਂ ਨੂੰ ਯਾਦਾਂ ਦਵਾਉਣੇ ਆ ਪੰਜਾਬ ਦੀਆਂ, ਕਿ ਨਹੀਂ ਬਈ ਪੰਨੂ?
ਬਿਲਕੁਲ ਬਿਲਕੁਲ।
ਮਿਸ ਕਰਦਾ ਅਗਲਾ ਹਰੇਕ, ਬਾਹਰ ਨਹੀਂ ਚੀਜ਼ਾਂ ਮਿਲਦੀਆਂ ਇਹ ਦੇਖਣ ਨੂੰ। ਲਓ ਜੀ, ਪੰਨੂ ਨਹੀਂ ਲੱਗੇ ਹੋਏ ਨੇ, ਕਹਿੰਦੇ ਦਾਣਾ ਕੋਈ ਨਹੀਂ ਆਪਾਂ ਖਰਾਬ ਹੋਣ ਦੇਣਾ, ਤੇ ਬਾਈ ਵੀ ਦੂਜਾ ਨਾਲ ਲੱਗਿਆ ਹੋਇਆ। ਵਾਲੇ ਮਿਹਨਤੀ ਮੁੰਡੇ ਨੇ ਭਾਈ। ਆ ਬਾਈ ਦਾ ਕਿਹੜਾ ਪਿੰਡ ਆ ਪੰਨੂ? ਤੁਹਾਡੇ ਵਾਲੀ ਟਿੱਬੀ ਆ ਬਾਈ ਦਾ ਪਿੰਡ? ਟਿੱਬੀ ਆ ਬਾਈ, ਠੀਕ ਆ ਠੀਕ ਆ ਬਾਈ। ਤੇ ਆਹ ਦੇ ਆਹ ਇੱਥੇ ਕਿਤੇ ਕਿਤੇ ਐ ਹੋ ਗਿਆ ਨਾ ਕੰਮ, ਜਿਹੜਾ ਤਿੰਨ ਚਾਰ ਕੁ ਦਿਨ ਪਹਿਲਾਂ ਮੀਂਹ ਪੈ ਗਿਆ, ਉਹਦੇ ਨਾਲ ਕਾਫੀ ਸਾਰੀ ਡਿੱਗ ਗਈ, ਹਵਾ ਜੀ ਚੱਲ ਗਈ, ਕੁਛ ਕੁ ਮੀਂਹ ਪੈ ਗਿਆ, ਐਵੇਂ ਥੋੜਾ ਜਿਹਾ ਨੁਕਸਾਨ ਜ਼ਰੂਰ ਹੋਇਆ। ਪੰਨੂ ਆਹ ਤੇਰੀ ਮੂਹਰੇ ਫੋਟੋ ਲਾਉਣੀ ਆ ਥੰਬਨੇਲ, ਐ ਦਾਤੀ ਫੜ ਕੇ ਹੱਥ 'ਚ।
ਮੋਢੇ ਪੱਲੀ ਹੱਥ ਦਾਤੀ ਹੈ, ਐਵੇਂ ਤਿਆਰੀ ਨਾਲ ਤਿਆਰ।
ਹਾਂ,
ਹਜੇ ਲੱਗਿਆ ਹੀ ਨਹੀਂ।
ਪਤਾ ਲੱਗਣਾ ਚਾਹੀਦਾ ਬਾਈ ਕਹਿੰਦਾ। ਹੋਰ ਬਾਈ ਠੀਕ ਹੈ।
ਮਸ਼ੀਨਾਂ ਵਾਲੇ ਵੀ ਕਾਮਯਾਬ ਗੱਭਰੂ ਨੇ ਆਪਣੇ। ਛੇਤੀ ਕਰ ਗਿਆ ਮੰਮੀ ਦਾ ਬਾਪ।
ਪੰਜਾਬ ਦੇ ਸਫਲ ਕਿਸਾਨ ਨੇ। ਪੰਨੂ ਦੱਸੀ ਮਾੜਾ ਜਿਹਾ ਵੀਡੀਓ 'ਚ ਬਾਈ, ਤੈਂ ਕਿਹੜੀਆਂ ਕਿਹੜੀਆਂ ਡਿਗਰੀਆਂ ਕਰੀਆਂ ਹੋਈਆਂ ਨੇ?
ਕਿਹੜੀ ਨਹੀਂ ਕਰੀ ਐ ਪੁੱਛ।
ਕਿਹੜੀ ਨਹੀਂ ਕਰੀ ਹੈ? ਜਿਹੜੀ ਨਹੀਂ ਕਰੀ ਉਹ ਵੀ ਹੁਣ ਕਰਨੇ ਲੱਗ ਗਿਆ ਤੂੰ, ਅੱਗੇ ਪੜਨ ਲੱਗ ਗਿਆ।
B C A, P G D C A, E T D ਕੀਤੀ ਹੋਈ ਹੈ ਜੀ।
ਅੱਛਾ, ਹੁਣ ਕਿਹੜੀ ਕਰ ਰਿਹਾ ਉਹ ਵੀ ਦੱਸ, ਐਡਮਿਸ਼ਨ ਕਰਾ ਕੇ ਆਇਆ ਜਿਹੜੀ 'ਚ।
ਹੁਣ M S C I T ਕਰਦਾ।
ਲਓ ਵੀ ਦੇਖੋ, ਪੰਜਾਬ ਦੇ ਸਫਲ ਕਿਸਾਨ। ਐਮ ਐਸ ਸੀ I T ਕਰ ਰਹੇ ਹੋ ਹੁਣ ਤਾਂ ਇੱਕ ਸਾਲ ਦੀ ਹੋ ਰਹੇਗੀ ਤੇਰੀ M S C I T, P G D C ਹੈਗੀ।
ਉਹ ਫਿਰ ਹੂੰ ਹੂੰ ਨੌਕਰੀ ਨਹੀਂ ਕਰਨੀ ਚਾਹਾਂ, ਹਮ ਬਿਜ਼ਨਸ ਕਰਨਾ ਚਾਹੂੰ।
ਅੱਛਾ, ਬਿਜ਼ਨਸ ਬਿਜ਼ਨਸ ਮਾਈਂਡਡ ਹੈ ਮੁੰਡਾ।
ਨਾ ਬਿਜ਼ਨਸ ਮਾਈਂਡਡ ਨਹੀਂ ਹੈਗੇ, ਤਾਂ ਹੀ ਤਾਂ ਕਾਮਯਾਬ ਨਹੀਂ ਹੋਏ, ਨਹੀਂ ਤਾਂ।
ਅੱਛਾ, ਕਰਨ ਬਾਰੇ ਸੋਚ ਰਹੇ ਆ ਬਿਜ਼ਨਸ
ਹਾਂ, ਬਿਜ਼ਨਸ ਮਾਈਂਡਡ ਗੱਲ ਹੋਰ ਹੁੰਦੀ ਆ ਵੀ ਕੱਲਾ ਲਾਲਚ ਲਈ ਕੰਮ ਕਰੀਏ।
ਵਿੱਚ ਹੁੰਦਾ ਇੱਕ ਤਰ੍ਹਾਂ ਦਾ।
ਆਪਾਂ ਤਾਂ ਹੁਣ ਲੋਕ ਭਲਾਈ ਦੇ ਕੰਮ ਕਰਨ ਨੂੰ ਫਿਰਦੇ ਆ, ਫਾਇਦਾ ਹੀ ਦੇਖਣਾ ਆਪਾਂ, ਫਾਇਦਾ ਨਹੀਂ ਨਾ ਦੇਖਦੇ।
ਹਾਂ, ਬਿਜ਼ਨਸ ਮਾਈਂਡਡ ਐ ਹੁੰਦਾ ਵੀ ਹਰੇਕ ਚੀਜ਼ 'ਚ ਆਪਦਾ ਫਾਇਦਾ ਦੇਖਣਾ, ਆਪਦੇ ਬਿਜ਼ਨਸ ਦਾ ਫਾਇਦਾ ਦੇਖਣਾ।
ਆਪਾਂ ਤਾਂ ਕਹਿੰਦੇ ਸਭ ਦਾ ਫਾਇਦਾ ਹੋਵੇ।
ਹਾਂ, ਪੰਨੂ ਨਹੀਂ ਡੈਰੀ ਫਾਰਮਿੰਗ ਦਾ ਕਿੱਤਾ ਵੀ ਕਰਦੇ ਨੇ, ਤੇ ਅੱਜ ਪੰਨੂ ਤੋਂ ਆਪਾਂ ਪੁੱਛਾਂਗੇ ਵੀ ਡੈਰੀ ਫਾਰਮਿੰਗ ਦਾ ਕਿੱਤਾ ਕਿਵੇਂ ਆ ਤੇ ਕੀ ਲਾਭ ਆ ਉਹਦੇ 'ਚ। ਤੈਨੂੰ ਮਤਲਬ ਕਿੰਨੇ ਸਾਲ ਹੋ ਗਏ? ਕਾਫੀ ਸਾਲ ਹੋ ਗਏ ਕਰਦੇ ਨੂੰ। ਤੇ
ਆਪਣਾ ਦੋ ਹਜ਼ਾਰ ਬਾਰਾਂ ਤੋਂ ਵੇਰਕਾ ਨਾਲ ਫਾਰਮ ਆ ਆਪਣੇ, ਹੈਗੇ ਨੇ ਆਪਣੇ ਕੋਲ ਚਾਲੀ ਪੰਜਾਹ ਪਸ਼ੂ ਨੇ।
ਹਾਂ, ਠੀਕ ਆ।
ਠੀਕ ਆ, ਜੇ ਤੁਸੀਂ ਨਵੀਂ ਇਨਵੈਸਟਮੈਂਟ ਪੱਚੀ ਤੀਹ ਲੱਖ ਰੁਪਇਆ ਲਾ ਕੇ ਕਰਨਾ ਚਾਹੁੰਦੇ ਹੋ, ਫਿਰ ਤਾਂ ਨਾ ਕਰੋ।
ਹੂੰ, ਜਿਵੇਂ ਤੁਹਾਡਾ ਪੁਰਾਣਾ ਮਤਲਬ ਪਹਿਲਾਂ ਦਾ ਸ਼ੁਰੂ ਕਰਿਆ ਹੋਇਆ।
ਯਾਨੀ ਕਰਦੇ ਹੋ ਤਾਂ ਉਹ ਚੱਲੀ ਜਾਂਦਾ, ਉਹ ਆਈ ਚਲਾਈ ਵਧੀਆ ਚੱਲੀ ਜਾਂਦੀ ਆ, ਆਪਣਾ ਸਰਕਲ ਘੁੰਮਦਾ ਹਨਾ।
ਹੂੰ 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 ਸਰਕਲ ਕੰਮ ਦਾ
ਬਸ ਐਂ ਆ ਵੀ ਜਦੋਂ ਆਪਾਂ ਲੋਨ ਲੈ ਕੇ, ਕਰਜ਼ਾ ਲੈ ਕੇ ਕੰਮ ਸਟਾਰਟ ਕਰਦੇ ਹਾਂ, ਫਿਰ ਉਹਦੇ ਵਿੱਚ ਤਾਂ ਪਿੱਛੇ ਨੂੰ ਹੀ ਜਾਂਦੇ ਹਾਂ, ਫਿਰ ਉਹਦੇ 'ਚ ਅੱਗੇ ਜਾਣ ਦੀ ਸਕੋਪ ਨਹੀਂ ਰਹਿੰਦੀ ਨਾ।
ਪਿੱਛੇ ਨੂੰ ਜਾਂਦੇ ਆ। ਸਹੀ ਹੈ ਸਹੀ ਹੈ। ਤੈਂ ਕੋਈ ਲੋਨ ਤਾਂ ਨਹੀਂ ਲਿਆ ਡੈਰੀ ਫਾਰਮਿੰਗ ਤੇ?
ਨਾ, ਡੈਰੀ ਫਾਰਮਿੰਗ ਤੇ ਕੋਈ
ਠੀਕ ਆ ਠੀਕ ਆ ਠੀਕ ਆ। ਹੋਰ ਕਿਹੜਾ ਬਿਜ਼ਨਸ ਕਰਨਾ ਨਵਾਂ?
ਹੋਰ ਵਰਮੀ ਕੰਪੋਸਟ ਦਾ ਬਿਜ਼ਨਸ ਕਰਨ ਦੀ ਸਕੀਮ ਆ ਵੀ ਵਰਮੀ ਕੰਪੋਸਟ ਕਰੀਏ, ਉਹਦੀ ਪੈਕਿੰਗ ਕਰਕੇ ਵੇਚੀਏ, ਹੈ ਨਾ।
ਠੀਕ ਹੈ। ਜਿਵੇਂ ਮਤਲਬ ਕਿਸਾਨ ਮੇਲੇ ਜਾਂ ਕਿਤੇ ਵੀ ਐਗਜੀਬਿਸ਼ਨ ਜਾਂ ਮੇਲੇ ਲੱਗਦੇ ਨੇ, ਉਹਨਾਂ ਦੇ ਵਿੱਚ ਆਉਂਦੇ ਹੁੰਦੇ ਨੇ ਪੈਕਿੰਗ ਕਰਕੇ।
ਉਹਦੇ ਲਈ ਥੋੜ੍ਹੇ ਜਿਹੇ ਗੰਡੋਏ ਲੈ ਕੇ ਆਉਂਦੇ। ਹੁਣ ਪਹਿਲਾਂ ਵੀ ਸੀਗਾ ਆਪਣਾ ਕੰਮ, ਬਟ ਉਹ ਕੁਛ ਨਹੀਂ ਕਾਮਯਾਬ ਹੋਇਆ।
ਹੂੰ
ਹੁਣ ਦੁਬਾਰੇ ਆਪਾਂ ਨੇ ਸਿਰਫ ਇੱਕ ਕਿੱਲੋ ਗੰਡੋਏ ਲਿਆਂਦੇ ਨੇ ਤਿੰਨ ਸੌ ਰੁਪਏ ਦੇ।
ਠੀਕ ਆ।
ਤਿੰਨ ਸੌ ਰੁਪਏ ਤੋਂ ਆਪਾਂ ਜੇ ਕਾਮਯਾਬ ਹੋਣਾ ਤਾਂ ਉਹ ਤਿੰਨ ਸੌ ਤੋਂ ਵੀ ਤਿੰਨ ਕਰੋੜ ਹੋ ਜਾਣਾ, ਨਹੀਂ ਹੋਣਾ ਤਾਂ ਤਿੰਨ ਸੌ ਜਾਊਗਾ, ਕੀ ਜਾਂਦਾ ਆਪਣਾ।
ਹਾਂ, ਅੱਛਾ, ਗੰਡੋਏ ਲਿਆਂਦੇ ਲਿਆਏ।
ਗੰਡੋਏ ਲਿਆਂਦੇ ਆਪਾਂ ਨੇ, ਸਟਾਰਟ ਕਰਨੀ ਆ।
ਠੀਕ ਆ, ਠੀਕ। ਲਓ ਜੀ, ਟਰੈਕਟਰ ਟਰਾਲੀ ਲਿਆਏ ਤੇ ਹੁਣ ਦਾਣੇ ਪਵਾਉਣਗੇ। ਤਾਂ ਆਪਾਂ ਨੇੜੇ ਜਾ ਕੇ ਤੁਹਾਨੂੰ ਦਿਖਾ ਦਿੰਦੇ ਆ ਹਨਾ ਸਾਰਾ। ਇਹ ਬਾਈ ਹੁਣੀਆਂ ਦੀ ਮਸ਼ੀਨ ਹੈਗੀ ਇੰਦਰ ਨੌ ਸੌ ਤੀਹ, ਨਾਭਾ ਲਿਖਿਆ ਹੋਇਆ। ਨਾਭੇ ਜ਼ਿਆਦਾਤਰ ਮਸ਼ੀਨਾਂ ਨਾਭੇ ਬਣਦੀਆਂ ਨੇ। ਨਾਭਾ ਇੱਥੇ ਸਾਡੇ ਨੇੜੇ ਹੀ ਆ, ਜ਼ਿਆਦਾਤਰ ਮਸ਼ੀਨਾਂ ਨਾਭੇ ਸਾਰੀਆਂ ਤਿਆਰ ਹੁੰਦੀਆਂ ਨੇ। ਤੇ ਦਾਣੇ ਪਾ ਤੇ ਟਰਾਲੀ ਦੇ ਵਿੱਚ ਦੇਖੋ ਬਈ। ਤੇ ਬਾਕੀ ਆਹ ਸਾਰੀ ਵੱਢ ਦੇਣੀ ਆ ਜਿਹੜੀ ਆਹ ਵਾਲੀ ਖੜੀ ਆ। ਇਹ ਕਿੰਨੇ ਦੋ ਕਿੱਲੇ ਨੇ ਪੂਰੇ ਪੰਨੂ? ਇਹ
ਗਿਆਰਾਂ ਵਿੱਘੇ ਜਗ੍ਹਾ ਆ ਥੋੜ੍ਹੀ
ਗਿਆਰਾਂ ਵਿੱਘੇ। ਬਾਸਪਤੀ ਕਿਹੜੀ ਸਾਈਡ ਲਾਈ ਹੋਈ ਆਪਣੀ?
ਬਾਸਮਤੀ, ਉਹ ਇਹਦੇ ਉੱਪਰ ਆ, ਦੋ ਕਿੱਲੇ ਛੱਡ ਕੇ।
ਉਹ ਉਧਰ ਜਿੱਥੇ ਉਹ ਮੋਟਰਸਾਈਕਲ ਖੜਾ ਆਪਣਾ।
ਹੂੰ।
ਠੀਕ ਹੈ, ਠੀਕ, ਉਹ ਤਾਂ ਫਿਰ ਲੇਟ ਵੱਢੀ ਜਾਊ। ਹੁਣ ਆਪਾਂ ਮਸ਼ੀਨ ਦੇ ਉੱਪਰ ਜਾਵਾਂਗੇ, ਉੱਪਰ ਚੜ੍ਹਦੇ ਆ ਮਸ਼ੀਨ ਤੇ ਤੇ ਚੱਲਦੇ ਆਂਗੇ। ਆਪਾਂ ਉੱਪਰ ਆ ਗਏ ਮਸ਼ੀਨ ਤੇ ਤੇ ਹੁਣ ਚੱਲਦੇ ਆਂ। ਆ ਸਾਰਾ ਗੇੜਾ ਨਾਲੇ ਲਵਾਵਾਂਗੇ, ਆਪਾਂ ਉੱਪਰ ਹੀ ਖੜਦੇ ਆਂ।
ਜੀਰੀ ਦੀ ਵਢਾਈ ਪੂਰੀ ਜ਼ੋਰਾਂ ਤੇ ਚੱਲ ਰਹੀ ਹੈ ਤੇ ਅੱਧੀ ਕੁ ਵੜਤੀ ਤੇ ਅੱਜ ਦੋ ਕਿੱਲੇ ਇਹ ਵੱਢਣੇ ਨੇ, ਗਿਆਰਾਂ ਵਿੱਘੇ ਜਿਵੇਂ ਪੰਨੂ ਨੇ ਆਪਾਂ ਨੂੰ ਦੱਸਿਆ ਸੀ। ਬਾਕੀ ਹੋਰ ਵੱਢ ਰਹੇ ਨੇ। ਆਪਾਂ ਆ ਗਏ ਕੰਪੈਨ ਤੋਂ ਥੱਲੇ, ਉੱਪਰ ਚਲੇ ਗਏ ਸੀ ਆਪਾਂ ਕੰਪੈਨ ਤੇ, ਤੇ ਆ ਇੱਕ ਗੇੜਾ ਲਾ ਕੇ ਆਇਆ ਪੂਰਾ। ਮੈਂ ਕਿਹਾ ਉੱਪਰੋਂ ਦਿਖਾਵਾਂਗੇ ਨਾਲੇ ਤੁਹਾਨੂੰ ਵੀਡੀਓ ਦੇ ਵਿੱਚ। ਹਾਂਜੀ, ਕੀ ਆ ਗਿਆ ਸੀ ਉੱਥੇ
ਸੱਪ ਚੜਿਆ ਹੋਇਆ ਸੀ ਦਰਖਤ ਤੇ।
ਦਰਖਤ ਤੇ? ਲਓ ਜੀ, ਪੰਨੂ ਕਹਿੰਦਾ ਦਰਖਤ ਤੇ ਸੱਪ ਚੜਿਆ ਹੋਇਆ ਸੀ ਉਧਰ ਸਾਹਮਣੇ ਸੜਕ ਕੋਲੇ, ਜਿੱਥੇ ਆਪਾਂ ਪਹਿਲਾਂ ਖੜੇ ਸੀਗੇ।
ਹੂੰ ਤੋਤੇ ਬੋਲਦੇ ਸੀ, ਆਪਾਂ ਪਹਿਲਾਂ ਦੇਖਿਆ ਨੀ।
ਅੱਛਾ, ਤਾਂ ਹੀ ਬੋਲਦੇ ਹੋਣਗੇ ਫਿਰ ਉਹ, ਉਹਨਾਂ ਨੇ ਦੇਖ ਲਿਆ ਨਾ। ਪੰਨੂ ਮੁਆਇਨਾ ਲੈਣ ਆਇਆ, ਕਹਿੰਦਾ ਮੈਂ ਦੇਖਦਾ ਜਾ ਕੇ ਟਰਾਲੀ 'ਚ। ਹਾਂਜੀ, ਕਿਵੇਂ ਲੱਗਦਾ ਝਾੜ ਆਹ ਵਾਰ ਬਾਈ?
ਝਾੜ ਹੁਣ ਤੀਹ ਤੋਂ ਤਾਂ ਉੱਪਰ ਹੀ ਆ।
ਅੱਛਾ,
ਇੰਨੀ ਕੁ ਨਿਕਲਦੀ ਆ ਇਹ ਤੀਹ ਤੋਂ ਪੈਂਤੀ ਤੱਕ।
ਹਾਂ, ਲਓ ਜੀ, ਝਾੜ ਤੁਹਾਨੂੰ ਐਸਟੀਮੇਟ ਦੱਸਤਾ ਪੰਨੂ ਨੇ। ਤੇ ਹਾਂ, ਵੀਡੀਓ ਫਿਰ ਆਪਾਂ ਫਿਰ ਕਹਿੰਦੇ ਆ ਨਾ ਬਾਈ, ਸਾਰੇ ਵੀਡੀਓ 'ਚ ਵੀ ਝਾੜ ਦੱਸਣਾ ਸੀ ਬਾਈ, ਝਾੜ ਆਪਾਂ ਦੱਸਤਾ।
ਹਾਂ, ਇਹ ਤੀਹ ਤੋਂ ਨਹੀਂ ਘਟਦਾ। ਮੈਂ ਭੱਜ ਗਈ ਨਾ ਕਰ ਕਰ।
ਪੰਨੂ ਲੈ ਕੇ ਚੱਲਿਆ ਟਰੈਕਟਰ, ਟਰਾਲੀ ਉਧਰ ਲਾਉਣੇ ਆ। ਪੰਨੂ ਜੀ ਦੇਖੇ ਇੱਧਰ, ਇਹ ਥੰਬਨੇਲ ਲਈ ਐਨ ਸੈੱਟ ਫੋਟੋ, ਇਹ ਇਹ ਫੋਟੋ ਲਾ ਲੈਣੀ ਆਪਾਂ ਥੰਬਨੇਲ ਤੇ।
ਤਰਪਾਲ ਲੈਣ ਚੱਲਿਆ, ਲੈ ਆ ਤਰਪਾਲ ਜਾ ਕੇ। ਪੰਨੂ ਕਹਿੰਦਾ ਮੈਂ ਤਰਪਾਲ ਲੈ ਕੇ ਆਉਣਾ। ਆਹ ਟਰਾਲੀ ਫੁੱਲ ਹੋ ਗਈ, ਆਹ ਟਰਾਲੀ ਸਾਰੀ ਫੁੱਲ ਹੋ ਗਈ। ਮਨਰਾਜ ਵੀ ਸਕੂਲੋਂ ਆ ਗਿਆ ਤੇ ਇਹ ਹੁਣੇ ਬੈਂਚ ਉਤਰਿਆ ਹਲੇ, ਨਾਲ ਦੀ ਨਾਲ ਵਰਦੀ ਲਾ ਕੇ ਭੱਜਿਆ ਆ। ਹੈ ਮਨਰਾਜ, ਕੀ ਹਾਲ ਨੇ?
ਵਧੀਆ।
ਵਧੀਆ। ਨਾਲ ਦੀ ਨਾਲ ਭੱਜਿਆ ਆ। ਆ ਹੁਣੇ ਸਕੂਲੋਂ ਆਇਆ, ਮੈਂ ਕਹਿੰਦਾ ਦੋ ਮਿੰਟ ਨਹੀਂ ਹੋਏ ਹਲੇ।
ਚਾਹ ਤਾਂ ਇਹਨੂੰ ਹੈ, ਹਾਂ, ਇਹ ਕਹਿੰਦਾ ਮੇਰੇ ਤੋਂ ਬਿਨਾਂ ਮਸ਼ੀਨ ਲਾ ਕਿਵੇਂ ਲਈ,
ਹੈ ਹਾਂ, ਕਹਿੰਦਾ ਮੇਰੇ ਤੋਂ ਬਿਨਾਂ ਮਸ਼ੀਨ ਲਾ ਕਿਵੇਂ ਲਈ। ਪੰਨੂ ਨੂੰ ਐਂ ਕਹਿੰਦਾ ਸੀ ਉਤਰਨ ਸਾਰ ਮਸ਼ੀਨ ਚੋਂ। ਕੋਈ ਨਹੀਂ, ਚੱਲਦੀ ਆ ਪੁੱਤ ਉਹਦੇ ਹੁਣ ਰੱਖੀ ਆਪਾਂ ਵੀ ਮਨਰਾਜ ਨੇ ਆਉਣਾ
ਤੇਰੇ ਕਰਕੇ ਕੀਲਾ ਬਚਾ ਕੇ
ਤੇ ਤੇਰੇ ਕਰਕੇ। ਹਾਂ, ਕੀਲਾ ਵਿਚਾਲੇ ਛੱਡਿਆ ਹੈ। ਬਹੁਤ ਚਾਅ ਬਾਈ ਜਵਾਕਾਂ ਨੂੰ। ਕਿਹੜੀ ਕਲਾਸ ਚ ਆ ਮਨਰਾਜ, ਦੱਸ ਦੇ? ਚੌਥੀ ਚ ਹੈ, ਚੌਥੀ ਕਲਾਸ ਚ ਪੜਦਾ ਬਾਈ ਮਨਰਾਜ।
ਠੰਡ ਤੋਂ ਜਮਾਂ ਹੀ ਡਰਦਾ, ਦੇਖਤਾ ਸੀ ਤੂੰ
ਹੋਰ ਉੱਪਰ ਬੈਠਾ ਜਮੀ। ਲਓ ਵੀ ਮਸ਼ੀਨ ਚੱਲ ਰਹੀ ਹੈ ਤੇ ਥੋੜੀ ਰਹਿ ਗਿਆ ਕੰਮ, ਬਸ ਮੁਕਾ ਦੇਣਾ। ਤੇ ਐਨ ਉੱਪਰ ਬੈਠਿਆ ਜਾ ਕੇ ਟੀਸੀ ਤੇ। ਹੂੰ ਕਿੰਦੀ ਬ్రో, ਹੱਥ ਖੜਾ ਕਰ ਦੇ। ਭਾਈ ਮਨਰਾਜ ਕਹਿੰਦਾ ਮੈਨੂੰ ਪਤਾ ਤਾਂ ਸਵੇਰੇ ਹੀ ਸੀਗਾ ਵੀ ਅੱਜ ਜੀਰੀ ਵੱਢਣਗੇ, ਪਤਾ ਨਹੀਂ ਤੈਨੂੰ ਕਹਿੰਦਾ ਫੀਲ ਮੈਨੂੰ ਆ ਗਈ ਹੈ ਸਕੂਲ 'ਚ।
ਅੰਦਰੋਂ ਫੀਲਿੰਗ
ਓਏ ਪੀੜ ਲਾ ਲਿਆ ਸੀ ਉੱਥੇ ਸਕੂਲ 'ਚ ਕਿ ਜੀਰੀ ਜ਼ਿਆਦਾ ਆਈ ਗਈ ਹੈ? ਮਨਰਾਜ ਹੁਣ ਨਹੀਂ ਬੋਲਦਾ ਬਾਈ ਕੈਮਰੇ ਮੂਹਰੇ, ਜਾਂ ਕੈਮਰੇ ਮੂਹਰੇ ਸੰਗ ਜਾਂਦਾ।
ਕਿਉਂ ਨਹੀਂ ਬੋਲਦਾ?
ਵੀ ਤੈਨੂੰ ਪਹਿਲਾਂ ਕਿਵੇਂ ਪਤਾ ਲੱਗਿਆ?
ਆਹ ਟਰਾਲੀ ਦੇ ਹੱਥਾਂ ਵਿੱਚ ਸੋਹਣੇ।
ਇਹਨੂੰ ਕਹਿੰਦਾ ਮੈਕ ਦੇਣਾ ਬੋਲ।
ਅੱਛਾ
ਇਹਨੂੰ ਪੱਲੀਆਂ ਦੇਖ ਕੇ ਫੀਲਿੰਗ ਪਹਿਲਾਂ ਹੀ ਆ ਗਈ ਸੀ। ਮੁੰਡੇ ਦੀ ਮਸ਼ੀਨ ਤੇ ਚੜਨ ਦੀ ਇੱਛਾ ਆ ਗਈ ਜੀ।
ਚੱਲ ਚੱਲ ਜਾਇਆ ਆ ਜਾ, ਚੱਲਦੇ ਆ। ਮੈਂ ਤਾਂ ਜਾਇਆ ਆ ਪਹਿਲਾਂ। ਚੱਲ ਮਾਰ ਛਾਲ ਫਿਰ, ਆਊ ਹੁਣ ਚੱਲ ਲਵੇ ਆ ਜੀ।
ਫੇਰ ਕਹਿੰਦੇ ਬਿੱਲੂ ਚਾਚਾ ਪਧਾਰ ਚੁੱਕਿਆ, ਕਹਿੰਦੇ ਆਏ ਮੁੱਛਾਂ ਨੂੰ ਮਰੋੜੀ ਦੇ ਕੇ ਕਹਿੰਦੇ ਮਸ਼ੀਨ ਦਾ ਮੁਆਇਨਾ ਕਰਨ ਲਈ ਬਿੱਲੂ ਤਾਇਆ ਆ ਗਿਆ, ਬਿੱਲੂ ਤਾਇਆ ਆ ਗਿਆ।
ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ,
ਕਹਿੰਦੇ ਬਿੱਲੂ ਤਾਏ ਨੂੰ ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ।
ਕੀ ਹਾਲ ਨੇ ਜੀ? ਠੀਕ ਹੈ, ਪਹੁੰਚ ਗਏ ਹੈ।
ਦੋ ਚਾਚਾ ਜੀ ਨੇਕ ਵਿਚਾਰ, ਚਾਚਾ ਵਿੱਚੇ ਤਾਇਆ ਦੋਨੇ, ਇਹਦੇ ਵਿੱਚ ਬੋਲਣਾ
ਇਹਦੇ ਅੱਛਾ, ਕੀ ਕਰਨਾ ਹੈ?
ਕੁਛ ਵੀ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਨੇ।
ਉਸ ਵੀ ਬੋਲੋ। ਨੇਰੀਆਂ ਲਿਆ ਦੀਆਂ, ਝੱਖੜ ਚਲਾ ਤੇ
ਝੱਖੜ ਕੀ ਹੁੰਦਾ?
ਝੱਖੜ ਦੱਸਾਂਗੇ। ਕਿਉਂ ਚਾਚਾ ਲੋਟ ਚੱਲਦੀ ਆ?
ਹਾਂ, ਕਰ ਰਹੀ ਮਾਲ।
ਕੀ ਟਰਾਲੀ ਭਰੀ ਆ ਹੁਣ
ਇੱਕ ਥੋੜੀ ਆ,
ਫਿਰ ਜਿਹੜਾ ਦੂਆ ਮਾਲ ਨਹੀਂ ਪੈਣਾ।
ਥੱਲੇ ਲਾ ਦੇਣੀ ਆ ਚਾਚੇ। ਕਹਿੰਦੇ ਪੰਜ ਤਰੀਕ ਤੱਕ ਅੜਤੀ, ਕਹਿੰਦਾ ਆਇਓ ਨਾ ਫਿਰ। ਹੁਣ ਕਿਹਦੀ ਟਰਾਲੀ ਰੁੱਧੀ ਆ?
ਓਏ ਓਏ, ਇੱਕ ਹੋਰ ਤਾਂ ਖੜੀ ਸੀ ਆਪਣੀ।
ਟਰਾਲੀ
ਟਰਾਲੀ ਤਾਂ ਖੜੀ ਆ, ਅਗਲੇ ਨੂੰ ਲੋੜ ਪੈ ਗਈ ਫੇਰ।
ਦੇਖਿਆ, ਕਹਿ ਦਾਂਗੇ ਨਾ ਨਾ ਕੀ ਹੁੰਦਾ।
ਲੈ ਕੁੱਟੂ ਅਗਲਾ।
ਐ ਤਾਂ ਬਹੁਤ ਕੁਝ ਕਹਿ ਦਾਂਗੇ, ਕੁੱਟੂ ਡਾਂਗ ਫੇਰੂ ਅਗਲਾ, ਕਹੂਗਾ ਹੁਣੇ ਵਿਹਲੀ ਕਰ। ਲੋਰ ਚੜਦੀ ਇਹਨੂੰ ਮਸ਼ੀਨ ਦੇਖ ਕੇ।
ਉਹਦਾ ਕਾਲੇ ਦਾ ਮੁੰਡਾ ਹੈ।
ਐਪਲ ਤੇ ਚੱਲਦਾ।
ਇਹ ਐਪਲ ਤੇ ਚੱਲਦਾ ਸੀ ਤਿੰਨ ਹਜ਼ਾਰ ਰੁਪਈਆ, ਉਹ ਕੀ ਉਹ ਕੀ ਸਿਸਟਮ ਸੀ?
ਆਫਰ ਚੱਲਦਾ ਸੀ ਕੋਈ
ਹੁਣ ਵੀ ਆਫਰ ਚੱਲਦਾ, ਇੱਕ ਚੌਦਾਂ ਪ੍ਰੋ ਤੇ ਬਾਕੀ ਗਿਆਰਾਂ ਹੈ।
ਹੁਣ ਉਹ ਪੰਦਰਾਂ ਪ੍ਰੋ ਆ ਗਿਆ ਨਾ, ਸੋਲਾਂ ਸੋਲਾਂ ਆ ਗਿਆ, ਸੋਲਾਂ ਆਉਣ ਨਾਲ ਪੁਰਾਣੇ ਦੇ ਰੇਟ ਘਟ ਗਏ।
ਪੰਦਰਾਂ ਸੋਲਾਂ ਆ ਗਿਆ ਹੁਣ ਤਾਂ, ਸੋਲਾਂ ਆ ਗਿਆ। ਹੂੰ ਹੂੰ ਲੈ ਵੀ ਮਨਰਾਜ ਆ ਦੇ ਆ ਤਾਂ ਕਹਿੰਦਾ ਸੀ ਵੀ ਜੀਰੀ ਕਦੋਂ ਵੱਢੋਗੇ ਆ, ਫਿਰ ਆ ਸਟੰਟ ਵੀ ਕਰਨੇ ਨੇ ਹੁੰਦੇ ਨੇ ਆਪਾਂ। ਚੱਲ ਮਾੜਾ ਜਿਹਾ ਚੱਲ,
ਇਹ ਮੈਂ ਹਜੇ ਇਹ ਤਾਂ ਲੋਰ ਫੜੀ ਨਹੀਂ, ਇਹ ਵੀਡੀਓ ਕਰਕੇ ਸੰਗਦਾ ਇਹ। ਇਹ ਨਹੀਂ, ਇਹ ਮਸ਼ੀਨ ਮਸ਼ੀਨ ਦੇ ਉੱਤੇ ਬੈਠਾ ਹੁੰਦਾ।
ਮੰਗਦਾ ਨਹੀਂ ਹੈਗਾ। ਮਸ਼ੀਨ ਉੱਪਰ ਜਾ ਬਿਠਾਉਣੇ ਆ ਉੱਪਰ, ਹੁਣ ਵਗ ਜਾ, ਲਾਸਟ ਕਿਹੜਾ ਹੀ ਆ। ਮਨਰਾਜ ਚੱਲਿਆ ਹੁਣ, ਕਹਿੰਦਾ ਮਸ਼ੀਨ ਤੇ ਬੈਠਣਾ, ਤੇ ਤੇ ਆਪਾਂ ਵੀ ਚੱਲਦੇ ਆ ਮਸ਼ੀਨ ਦੇ ਕੋਲੇ ਨੂੰ ਚੱਲਦੇ ਆ। ਬਾਕੀ ਆ ਪੰਨੂ ਹੁਣੀ ਵੀ ਆਉਂਦੇ ਨੇ, ਤੇ ਆਜੋ ਚਾਚਾ ਜੀ ਚੱਲੀਏ, ਚੱਲਦੇ ਆ ਮਸ਼ੀਨ ਦੇ ਕੋਲੇ। ਬਸ ਆਹ ਆਖਰੀ ਗੇੜਾ ਹੀ ਉਹ ਜਿਹੜਾ ਰਹਿ ਗਿਆ। ਤੇ ਪੰਨੂ ਹੋਰ ਆਹੀ ਵੱਢਣੀ ਆ ਕਿ ਹੋਰ ਵੀ ਵੱਢਣੀ ਆ?
ਬਸ ਇੰਨੀ ਕੁ ਵੱਢਣੀ ਆ।
ਆਹੀ ਵੱਢਣੀ ਆ, ਤੇ ਬਸ ਆਹ ਆਖਰੀ ਗੇੜੀ ਸਮਝੋ, ਇੱਕ ਦੋ ਗੇੜੇ ਨੇਗੇ ਬਸ। ਤੇ ਚੱਲਦੇ ਆ ਕੋਲੇ ਮਸ਼ੀਨ ਦੇ, ਨੇੜੋਂ ਦਿਖਾਉਂਦੇ ਆ ਜਾ ਕੇ ਆਪਾਂ ਤੁਹਾਨੂੰ। ਬਾਕੀ ਆ ਗਏ, ਪੰਨੂ ਆ ਗਿਆ, ਚਾਚੇ ਹੁਣੀ ਆ ਗਏ। ਤੇ ਐਵੇਂ ਡਿੱਗੀ ਜੀਰੀ, ਮੀਂਹ ਪਿਆ ਨਾ ਜਿਹੜਾ ਆ ਪਰਸੋਂ ਚੌਥੇ ਪਿਆ ਉਰੇ, ਹਵਾ ਜੀ ਚੱਲ ਗਈ ਮੀਂਹ ਨਾਲ, ਕਿਤੇ ਕਿਤੋਂ ਜੀ ਡਿੱਗੀ ਹੋਈ ਹੈ। ਤੇ ਉਹ ਪੱਲੜ ਵਿਛਾ ਲਿਆ, ਹੁਣ ਇੱਥੇ ਦਾਣੇ ਪਾਉਣਗੇ। ਮਨਰਾਜ ਪਹੁੰਚ ਵੀ ਗਿਆ ਮੇਰੇ ਨਾਲ ਪਹਿਲਾਂ ਉੱਥੇ। ਮਨਰਾਜ ਨੇ ਉੱਪਰ ਚੜਨਾ, ਆਓ ਚੱਲਿਆ ਮਨਰਾਜ ਤਾਂ ਉੱਪਰ, ਉੱਪਰ ਜਾਊ ਹੁਣ ਮਸ਼ੀਨ ਦੇ। ਕਦੋਂ ਦਾ ਕਹਿ ਰਿਹਾ ਉੱਪਰ ਜਾਣਾ ਉੱਪਰ ਜਾਣਾ, ਚੱਲਿਆ, ਪੈ ਗਿਆ ਮਨਰਾਜ ਉੱਪਰ ਜਾ ਕੇ। ਜਿਹੜੀ ਆ ਇੱਧਰਲੀ ਇਹ ਪੱਲੜ ਤੇ ਲਾਹੀ ਆ, ਇਹ ਥੋੜੀ ਜਿਹੀ ਨਰਮ ਸੀ, ਤਾਂ ਕਰਕੇ ਇਹ ਥੱਲੇ ਲਹਾ ਲਈ। ਆਹ ਸਾਈਡ ਵਾਲੀ ਇਹ ਡਿੱਗੀ ਹੋਈ ਸੀਗੀ, ਜਿਹੜੀ ਇੱਧਰਲੀ ਇਹ ਵੱਢੀ ਹੈ।
ਲਓ ਜੀ, ਮਨਰਾਜ ਆ ਗਿਆ, ਮਸ਼- ਆ ਉਤਰਿਆ ਆ ਥੱਲੇ ਤੇ ਉਹ ਦੇਖੋ ਹੁਣ ਢੇਰੀ ਦੇ ਉੱਪਰ ਬੈਠਾ, ਐ ਕੱਪੜੇ ਪੂਰੇ ਲਵੇੜ ਲਏ, ਕੋਈ ਪਰਵਾਹ ਨਹੀਂ ਹੈਗੀ, ਹੈਨਾ।
ਨਾ ਇਹਨੇ ਰੋਟੀ ਖਾਧੀ ਆ, ਨਾ ਪਾਣੀ ਪੀਤਾ, ਬਸ ਸਿੱਧਾ ਇਹ।
ਘਰੋਂ ਫਿਤਰਾਂ ਦੀ ਦਾ
ਬਸ ਨਾਲ ਦੀ ਨਾਲ ਆਪਦੀ ਸਕੂਲ ਵਾਲੀ ਡਰੈਸ ਖੋਲ ਕੇ।
ਮੈਨੂੰ ਤਾਂ ਆਇਆ ਵੀ ਡਰੈਸ ਕਿਵੇਂ ਬਦਲਿਆ ਆ।
ਹਾਂ, ਇੰਨੇ ਮੈਂ ਯਾਰ ਦੇਖਿਆ ਮੈਂ ਵੀ ਮਨਰਾਜ ਆ ਗਿਆ, ਸਕੂਲ ਵਾਲੀ ਬੱਸ 'ਚ ਉਤਰਿਆ ਆ, ਉਹ ਪਹੇ 'ਚ ਬੱਸ ਆਈ ਇਹਦੀ ਤੇ ਜਾਨੂ ਆ ਦੋ ਮਿੰਟ ਦੇ ਵਿੱਚ ਵਿੱਚ ਇਹ ਬੱਸ ਵਾਲੇ ਪਿੰਡ ਵੀ ਨਹੀਂ ਟੱਪੀ ਹੋਣੀ, ਜਾਨੂ ਉਰੇ ਦੀ ਖੇਤ 'ਚ ਇਹ।
ਹੁਣ ਮਰਾ ਛਤਰੌਲ ਹੋਊ ਘਰੋਂ,
ਕਾਹਦੇ ਪਿੱਛੇ ਵੀ ਇਹ ਆਹ ਕੱਪੜੇ ਲਿਬੜ ਗਏ ਯਾਰ।
ਰੋਟੀ ਨਹੀਂ ਖਾ ਕੇ ਆਇਆ, ਪਾਣੀ ਨਹੀਂ ਪੀਤਾ।
ਰੋਟੀ ਤਾਂ ਖਾਇਆ, ਕੋਕ ਕੋਕ ਵਾਸਤਾ ਰੋਟੀ ਰੋਟੀ ਖਾ ਖਾਈ ਹੋਈ ਆ ਤੂੰ ਆਪਦੀ ਖਾਇਆ, ਭੁੱਖ ਲੱਗੂ।
ਕੋਕ ਪੀ ਕੇ ਆਇਆ।
ਦੇਖ ਲਓ ਵੀ ਪੂਰਾ ਸ਼ੌਂਕ ਆ।
ਘਰ ਤੇ ਬੈਠੇ ਬੈਠੇ ਤਾਂ ਜਲੇਬੀ ਹੀ ਖਾਧੀਆਂ ਨੇ।
ਜਲੇਬੀਆਂ ਕਿੱਥੋਂ ਮਿਲ ਗਈਆਂ?
ਘਰੋਂ ਲੈ ਕੇ ਗਿਆ ਮੈਂ।
ਲਓ ਜੀ, ਅੱਜ ਦਾ ਕੰਮ ਹੋ ਗਿਆ ਸਮਾਪਤ ਤੇ ਗਿਆਰਾਂ ਵਿੱਘੇ ਅੱਜ ਆਹ ਵੱਢੀ ਆ ਸਾਰੀ ਜੀਰੀ। ਬਾਕੀ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਆ। ਸਾਰਾ ਆਪਾਂ ਜੀਰੀ ਵੱਢਣ ਦਾ ਤੁਹਾਨੂੰ ਬਲੌਗ ਦਿਖਾਇਆ ਹੈ ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਐਵੇਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ। ਤੇ ਬਾਕੀ ਪੰਨੂ ਬਾਈ ਕਰਦੇ ਧੰਨਵਾਦ ਸਭ ਦਾ।
ਧੰਨਵਾਦ ਜੀ ਬਹੁਤ ਬਹੁਤ, ਗਾਹਾਂ ਵਾਲੀ ਵੀਡੀਓ ਲਈ ਜੁੜੇ ਰਹੋ।
ਹਾਂਜੀ ਹਾਂ, ਮਿਲਦੇ ਆ ਬਾਕੀ ਅੱਗੇ ਦੀ ਵੀਡੀਓ 'ਚ।
ਦਾਣੇ ਕਢਾ ਲੈਣ ਦੇ।
ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।